ਚਲੋ ਕੋਈ ਨਾ, ਕੋਈ ਨੀ। ਹੁਣ ਬ- ਪਾਸੇ ਚੱਕ।
ਸਾਰੇ ਲੰਮੀ ਬਾਂਹ ਕਰਕੇ ਕੋਈ ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ।
ਵੀਰਾ ਆਈ ਵੇ ਭੈਣ ਦੇ ਵੇੜੇ, ਪੁੰਨਿਆਂ ਦਾ ਚੰਦ
ਬਣ ਕੇ ਵੀਰਾ ਆਈ ਵੇ ਭੈਣ। ਸੋਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸੋਆਂ ਤੇ ਦੇਖਣ ਜੱਟੀਆਂ, ਪੰਜ ਵੀਰ ਮਸੀਆ ਚੱਲੇ।
ਭੈਣ ਜੀ ਚਰਨਜੀਤ ਕੌਰ, ਸਰਪੰਚ ਪਿੰਡ ਪਡੋਰੀ, ਧਰਮ ਪਤਨੀ ਹਰਪਿੰਦਰ ਸਿੰਘ ਪਿੰਦਰ।
ਸੋਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸੋਣ ਨੂੰ ਮੈਂ ਵੰਡਾ ਸੀਰਨੀ, ਭਾਦੋ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸੋਣ ਨੂੰ ਮੈਂ ਵੰਡਾ ਸੀਰ, ਭਾਦੋ ਚੜ੍ਹਦੀ ਨੂੰ ਅੱਗ ਲੱਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਭੈਣ ਜੀ ਚਰਨਜੀਤ ਕੌਰ, ਸਰਪੰਚ ਪਿੰਡ ਪਡੋਰੀ, ਧਰਮ ਪਤਨੀ ਸਾਡੇ ਹਲਕਾ ਇੰਚਾਰਜ ਪਿੰਦਰ ਪਡੋਰੀ ਜੀ, ਉਹ ਸਾਡੇ ਹਵੇਲੀ ਪੱਤੀ ਵਿਖੇ ਆਪਣੇ ਕੀਮਤੀ ਰੁਝੇਵਿਆਂ ਨੂੰ ਤਿਆਗਦੇ ਹੋਏ ਪਹੁੰਚੇ ਆ। ਹਵੇਲੀ ਪੱਤੀ ਦੇ ਸਾਰੇ ਵੀਰਾਂ ਤੇ ਭੈਣਾਂ ਦੇ ਸਹਿਯੋਗ ਨਾਲ ਇਹ ਜੋ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਇਹ ਸਾਡਾ ਪੰਜਾਬੀ ਵਿਰਸਾ, ਪੰਜਾਬੀ ਸੱਭਿਆਚਾਰ, ਇਹਨੂੰ ਅੱਜ ਵੀ ਬਰਕਰਾਰ ਰੱਖਿਆ ਜਾ ਰਿਹਾ। ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਆ। ਸਾਡੇ ਬੱਚੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਤਿਉਹਾਰਾਂ ਨਾਲ, ਇਹਨਾਂ ਮੇਲਿਆਂ ਨਾਲ ਜੁੜ ਕੇ ਰਹਿਣਗੇ। ਸੋ ਜੋ ਵੀ ਮੇਲੇ, ਟੂਰਨਾਮੈਂਟ, ਛਿੰਝਾਂ, ਇਹਨਾਂ ਦਾ ਕੋਈ ਮਕਸਦ ਹੁੰਦਾ ਸੀ। ਸਾਰਿਆਂ ਨੇ ਇੱਕ ਦੂਜੇ ਨੂੰ ਮਿਲ ਲੈਣਾ, ਆਪਣਾ ਦੁੱਖ ਸੁੱਖ ਵੀ ਕਰ ਲੈਣਾ, ਆਪਣੀ ਖੁਸ਼ੀ ਵੀ ਕਰ ਲੈਣੀ। ਉਦੋਂ ਬਾਅਦ ਬਾਹਰਲਿਆਂ ਦੇਸ਼ਾਂ ਦਾ ਪਰਛਾਵਾਂ ਸਾਡੇ ਉੱਤੇ ਪਿਆ। ਇਹ ਸੱਭਿਆਚਾਰ ਸਾਡੇ ਕੋਲੋਂ ਬਹੁਤ ਹੱਦ ਤੱਕ ਗਵਾਚ ਗਿਆ, ਪਰ ਫਿਰ ਵੀ ਬਾਬੇ ਨਾਨਕ ਦੀ ਕਿਰਪਾ, ਦਸਾਂ ਪਾਤਸ਼ਾਹੀਆਂ ਦੀ ਕਿਰਪਾ, ਗੁਰੂ ਮਹਾਰਾਜ ਦੀ ਕਿਰਪਾ, ਅੱਜ ਵੀ ਉਹ ਸਾਡਾ ਪੰਜਾਬ, ਰੜਕੀਲਾ ਪੰਜਾਬ, ਜਿਹੜਾ ਕਿ ਪਹਿਲਾਂ ਬਹੁਤ ਹੀ ਰਣਕੀਲਾ ਹੁੰਦਾ ਸੀ, ਇਹਦੇ ਤੇ ਫੇਰ ਕਿਰਪਾ ਹੋਈ ਆ। ਸਾਡੇ ਖੁਸ਼ੀਆਂ ਖੇੜੇ ਸਾਡੇ ਕੋਲ ਵਾਪਸ ਆ ਰਹੇ ਆ। ਪ੍ਰਮਾਤਮਾ ਮੇਰੇ ਪੰਜਾਬ ਨੂੰ ਨਜ਼ਰ ਨਾ ਲਾਵੇ, ਇਹਨੂੰ ਨਸ਼ਿਆਂ ਕੋਲੋਂ ਬਚਾਵੇ, ਇਹਨੂੰ ਈਰਖਾ ਕੋਲੋਂ ਬਚਾਵੇ। ਸਾਡੇ ਪੰਜਾਬੀਆਂ ਦਾ ਇੱਕ ਦੂਜੇ ਨਾਲ ਪਰਸਪਰ ਤੇ ਪ੍ਰੇਮ ਹੋਵੇ, ਇਹ ਸਾਰੇ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।